ਦੇ ਉੱਤੇ ਮੁੱਖ ਮੰਤਰੀ ਨਿਵਾਸ ਦੇ ਵਿੱਚ ਜਿਹੜਾ ਹਮਲਾ ਹੋਇਆ, ਮੈਨ ਹੈਂਡਲਿੰਗ ਹੋਈ, ਬਦਸਲੂਕੀ ਹੋਈ, ਉਹਨੂੰ ਜਲੀਲ ਕੀਤਾ ਗਿਆ। ਇਹ ਮੈਂ ਸਮਝਦਾ ਕਿ ਕੇਜਰੀਵਾਲ ਦੇ ਉੱਤੇ ਔਰ ਸਾਰੇ ਉਹਦੇ ਪ੍ਰਸ਼ਾਸਨ ਦੇ ਮੂੰਹ ਦੇ ਉੱਤੇ ਬਹੁਤ ਵੱਡਾ ਇੱਕ ਧੱਬਾ ਜਿਹੜਾ ਉਹ ਕਾਲਖ ਦਾ ਲੱਗ ਗਿਆ। ਜਿਹੜੇ ਲੋਕੀ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਪਹਿਲਾਂ ਇਸੇ ਮੁੱਖ ਮੰਤਰੀ ਨਿਵਾਸ ਦੇ ਵਿੱਚ ਇਹਦੇ ਜਿਹੜੇ ਐਮਐਲਏ ਸੀ, ਉਹਨਾਂ ਨੇ ਜਿਹੜਾ ਮੁੱਖ ਸਕੱਤਰ ਹੁੰਦਾ ਸਰਕਾਰ ਦਾ, ਚੀਫ ਸੈਕਟਰੀ, ਉਹਦੇ ਉੱਤੇ ਹੱਥ ਚੁੱਕਿਆ ਸੀ, ਹੱਥੋਂ ਪਾਈ ਹੋਈ ਸੀ। ਉਦੋਂ ਵੀ ਬੜੀ ਸੀਰੀਅਸ ਘਟਨਾ ਵਾਪਰੀ ਸੀ। ਪਰ ਹੁਣ ਤਾਂ ਹੱਦ ਹੈ ਕਿ ਵਿਮਨ ਕਮਿਸ਼ਨ ਦੀ ਚੇਅਰਮੈਨ ਤੇ ਜਿਹੜੀ ਰਾਜ ਸਭਾ ਦੀ ਮੈਂਬਰ ਹੈ, ਉਹਦੇ ਉੱਤੇ ਜਿਸ ਤਰੀਕੇ ਗੁੰਡਾਗਰਦੀ ਜਿਹੜੀ ਆ ਉਹ ਕੇਜਰੀਵਾਲ ਦੇ ਪੀਏ ਤੇ ਉਹਦੇ ਸਾਥੀਆਂ ਨੇ ਕੀਤੀ ਹੈ, ਇਹ ਆਮ ਆਦਮੀ ਪਾਰਟੀ ਦਾ ਅਸਲੀ ਜਿਹੜਾ ਚਿਹਰਾ ਗੁੰਡਾਗਰਦੀ ਵਾਲਾ, ਉਹ ਇਹਦੇ ਨਾਲ ਸਾਹਮਣੇ ਆ। ਔਰ ਹੈਰਾਨੀ ਦੇਖੋ ਕਿ ਉਹਨੂੰ ਆਪ ਅਰੈਸਟ ਕਰਾਉਣ ਦੀ ਬਜਾਏ ਜਾਂ ਉਹਦੇ ਤੇ ਐਕਸ਼ਨ ਲੈਣ ਦੀ ਬਜਾਏ ਅਰਵਿੰਦ ਕੇਜਰੀਵਾਲ ਜਿਹੜਾ ਉਹਦੀ ਢਾਲ ਬਣ ਕੇ ਖੜਾ। ਜਦੋਂ ਨਿਰਭਇਆ ਕਾਂਡ ਹੋਇਆ ਸੀ ਤੇ ਉਦੋਂ ਦਾ ਅਰਵਿੰਦ ਕੇਜਰੀਵਾਲ ਦਾ ਚਿਹਰਾ ਦੇਖੋ ਤੇ ਅੱਜ ਦਾ ਚਿਹਰਾ ਦੇਖੋ ਕਿ ਗੁੰਡਾਗਰਦੀ ਕਰਨ ਵਾਲੇ ਤੇਰੇ ਆਪਣੇ ਨਿੱਜੀ ਬੰਦੇ, ਉਹਨਾਂ ਨੇ ਇੱਕ ਰਾਜ ਸਭਾ ਦੇ ਮੈਂਬਰ ਦੇ ਉੱਤੇ, ਲੇਡੀ ਦੇ ਉੱਤੇ ਐਡਾ ਵੱਡਾ ਹਮਲਾ ਕੀਤਾ ਔਰ ਉਹਨੂੰ ਆਪ ਜਾ ਕੇ ਗ੍ਰਿਫਤਾਰ ਕਰਾਉਣ ਦੀ ਬਜਾਏ ਉੱਥੇ ਪ੍ਰਸ਼ਾਸਨ ਨੂੰ ਧਮਕੀਆਂ ਦੇ ਰਿਹਾ ਕਿ ਮੈਂ ਬੀਜੇਪੀ ਹੈੱਡਕੁਆਟਰ ਜਾਵਾਂਗਾ, ਆਪਣੇ ਆਪ ਨੂੰ ਸਰੈਂਡਰ ਕਰਾਂਗਾ, ਸਾਰੇ ਐਮਐਲਏ ਉੱਥੇ ਜਾਵਾਂਗਾ। ਕਿ ਤੁਸੀਂ ਸਾਰੇ ਐਮਐਲਏ ਇਸ ਲਈ ਕਰਕੇ ਬਣਾਏ ਸੀ ਕਿ ਔਰਤਾਂ ਦੇ ਉੱਤੇ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਉਹਦੇ ਨਾਲ ਤੁਸੀਂ ਖੜਨਾ ਸੀ। ਇਹ ਅਸਲੀ ਚਿਹਰਾ ਇਹਨਾਂ ਦਾ ਨੰਗਾ ਹੋ ਰਿਹਾ। ਇਸ ਕਰਕੇ ਪਹਿਲਾਂ ਭ੍ਰਿਸ਼ਟਾਚਾਰ ਦੀ ਗੱਲ ਆਈ ਤੇ ਉਦੋਂ ਧਰਨੇ ਸ਼ੁਰੂ ਹੋ ਗਏ। ਗੱਲ ਹੋਈ ਸੀ ਦੇਸ਼ ਦੇ ਵਿੱਚ ਕਿ ਇੱਕ ਸਟਰੋਂਗ ਲੋਕਪਾਲ ਸਥਾਪਿਤ ਕਰਨਾ ਜਿਹੜਾ ਭ੍ਰਿਸ਼ਟਾਚਾਰ ਜਿਹਦੇ ਨਾਲ ਖਤਮ ਹੋਵੇ, ਤੇ ਹੁਣ ਗੱਲ ਆ ਗਈ ਕਿ ਕਰਪਸ਼ਨ ਦੇ ਜਿਹੜਾ ਹੱਕ ਦੇ ਵਿੱਚ ਕੇਜਰੀਵਾਲ ਤੇ ਬਾਕੀ ਉਹਦੀਆਂ ਸਹਾਇਕ ਪਾਰਟੀਆਂ ਜਿਹੜੀਆਂ ਉਹ ਭ੍ਰਿਸ਼ਟਾਚਾਰ ਦੇ ਕੇਸ 'ਚੋਂ ਕੇਜਰੀਵਾਲ ਨੂੰ ਛੁਡਾਉਣ ਵਾਸਤੇ ਧਰਨੇ ਲਾ ਰਹੀ।
ਮੁੱਖ ਮੰਤਰੀ ਸਾਹਿਬ ਵੀ ਭਗਵੰਤ ਮਾਨ ਵੀ ਕਹਿੰਦੇ ਜਾ ਰਹੇ ਆ ਉਹ ਧਰਨੇ ਦੇ ਵਿੱਚ ਸ਼ਾਮਲ। ਅਰਵਿੰਦ ਕੇਜਰੀਵਾਲ ਕਹਿ ਰਹੇ ਕਿ ਜੇ ਮੈਂ ਅੰਦਰ ਚਲ ਗਿਆ ਤੇ ਭਗਵੰਤ ਮਾਨ ਸਾਰੇ ਐਮਐਲਏ ਦੇ ਕੇ ਆਪਣੇ ਦੇ ਅੰਦਰ ਹੋ ਜਾਏਗਾ। ਉਹਨੂੰ ਕਿੱਦਾਂ ਦੇਖਦੇ ਹੋ?
ਮੇਰਾ ਖਿਆਲ ਇਹਦੇ 'ਚ ਉਹਨੂੰ ਕਾਫੀ ਸ਼ੱਕ ਆ ਕਿ ਇਹ ਬਾਹਰੋਂ ਕੰਮ ਨਾ ਖਰਾਬ ਕਰੇ, ਇਹਨੂੰ ਅੰਦਰ ਕਰਾਉਣ ਦਾ ਤਰੀਕਾ ਲੱਭਦਾ ਹੋਣਾ ਵੀ ਇਹ ਬਾਹਰ ਹੋਇਆ ਤੇ ਕੋਈ ਹੋਰ ਨਾ ਚੰਨ ਚਾੜ੍ਹ ਦੇ, ਇਸ ਕਰਕੇ ਇਹਨੂੰ ਨਾਲ ਹੀ ਲੈ ਜਾਵਾਂ ਤੇ ਚੰਗੀ ਗੱਲ ਹੈ, ਲੈ ਜਾਵੇ, ਸਾਨੂੰ ਤਾਂ ਕੋਈ ਨਹੀਂ।
ਲਾਲੀ ਮਜੀਠੀਆ ਜੀ 2 ਦਿਨ ਪਹਿਲਾਂ ਆਪ ਤੇ ਵੱਡਾ ਚਿਹਰਾ ਸੀ ਔਰ ਮਜੀਠੀਆ ਦੇ ਵਿੱਚ ਹਲਕਾ ਇੰਚਾਰਜ ਸੀ ਔਰ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਔਰ ਸਾਰੇ ਵਰਕਰ ਉਹਨਾਂ ਦੇ ਨਾਲ ਸ਼ਾਮਲ ਹੋਏ ਆ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੇ ਨਾਲ ਹੈ ਕੌਣ ਆ?
ਇਹ ਤਾਂ ਹਾਲੇ ਉਨੀ ਦੇਰ ਹੀ ਆ ਜਿੰਨੀ ਦੇਰ ਤੱਕ ਗੱਲ ਨੰਗੀ ਨਹੀਂ ਹੁੰਦੀ। ਪਹਿਲਾਂ ਦੱਸੋ, ਜਿਹੜੇ 7 ਰਾਜ ਸਭਾ ਐਮਪੀ ਬਣਾਏ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਕੇਜਰੀਵਾਲ ਦੇ ਹੱਕ 'ਚ ਬੋਲਿਆ? ਇੱਕ ਵੀ? ਚਲੋ ਪੰਜਾਬ ਦੇ ਹੱਕ 'ਚ ਤਾਂ ਅਸੀਂ ਉਮੀਦ ਨਹੀਂ ਕਰਦੇ ਕਿ ਉਹਨਾਂ ਦਾ ਬਹੁਤਿਆਂ ਦਾ ਤਾਂ ਸੰਬੰਧ ਹੀ ਪੰਜਾਬ ਨਾਲ ਨਹੀਂ ਹੈ। ਤੇ ਰਾਜ ਸਭਾ ਦੇ ਐਮਪੀ ਜਿਹੜਾ ਸਭ ਤੋਂ ਨੇੜੇ ਹੁੰਦਾ ਸੀ ਰਾਘਵ ਚੱਢਾ, ਉਹ ਤੇ ਮੁਹੱਲਾ ਕਲੀਨਿਕ ਛੱਡ ਕੇ ਉੱਥੇ ਇੰਗਲੈਂਡ ਅੱਖਾਂ ਦਿਖਾਉਂਦਾ ਫਿਰਦਾ। ਤੇ ਹੁਣ ਕਿਤੇ ਕੱਲ੍ਹ ਪਤਾ ਲੱਗਿਆ ਕਿ ਮਹਾਰਾਜ ਵਾਪਸ ਆਏ ਆ। ਤੇ ਇਹਦੇ ਨਾਲ ਹੈ ਕੌਣ ਹੈ, ਪਹਿਲਾਂ ਮੈਨੂੰ ਇਹ ਦੱਸੋ। ਇੱਕ ਵੀ ਬੰਦੇ ਦੀ ਸਟੇਟਮੈਂਟ ਦਿਖਾ ਦਿਓ ਰਾਜ ਸਭਾ ਦੇ ਮੈਂਬਰਾਂ ਦੀ ਜਿਹੜੇ ਕੇਜਰੀਵਾਲ ਦੀ ਕਰਪਸ਼ਨ ਦੇ ਵਿੱਚ ਬੋਲੇ ਹੋਣ ਕਿ ਕੇਜਰੀਵਾਲ ਸੱਚਾ, ਕਿਉਂਕਿ ਪਤਾ ਸਾਰਿਆਂ ਨੂੰ ਔਰ ਉਹਨਾਂ ਨੂੰ ਵੀ ਪਤਾ ਸੀ ਕਿੱਦਾਂ ਬਣਿਆ, ਇਸ ਕਰਕੇ ਸਾਰੇ ਚੁੱਪ ਹੈ। ਤੇ ਨਾਲ ਕੌਣ ਲਾਲੀ ਮਜੀਠੀਆ ਤਾਂ ਚੰਗਾ ਹੋ ਗਿਆ, ਉਹ ਅੰਦਰ ਬੈਠਾ ਸੀ, ਉਹਨੇ ਦੇਖਿਆ ਜੋ ਅੰਦਰ ਦਾ ਹਾਲ ਹੈ ਤੇ ਉਹਨੇ ਸਿਆਣਪ ਕੀਤੀ ਵੀ ਉਹ ਸ਼੍ਰੋਮਣੀ ਅਕਾਲੀ ਦਲ ਚ ਆ ਗਿਆ।
23 ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਗੁਰਦਾਸਪੁਰ ਔਰ ਪਟਿਆਲੇ ਪੰਜਾਬ ਦੇ ਵਿੱਚ ਰੈਲੀ, ਚੋਣ ਰੈਲੀਆਂ ਨੂੰ ਸੰਬੋਧਨ ਕਰਨ ਆ ਰਹੇ ਆ। ਪ੍ਰਧਾਨ ਮੰਤਰੀ ਦੀ ਫੇਰੀ ਨੂੰ ਕਿੱਦਾਂ ਦੇਖਦੇ ਹੋ? ਦੂਸਰੀ ਤੀਸਰੀ ਵਾਰ ਪੰਜਾਬ ਦੇ ਵਿੱਚ ਆ ਰਹੇ ਆ।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਤਾਂ ਚੋਣ ਪ੍ਰਚਾਰ ਭਾਰਤੀ ਜਨਤਾ ਪਾਰਟੀ ਦਾ ਨਾਂ ਦੇ ਬਰਾਬਰ ਹੀ ਹੈ। ਇਹ ਕਰਕੇ ਹੁਣ ਪ੍ਰਧਾਨ ਮੰਤਰੀ ਰਹਿ ਗਏ, ਉਹ ਹੈਲੀਕਾਪਟਰ ਨਾਲ ਆਉਣੇ ਆ, ਉਹ ਉਤਰ ਕੇ ਭਾਵੇਂ ਕਰ ਜਾਣ, ਇੱਥੇ ਸੜਕਾਂ ਦੇ ਰਸਤੇ ਤਾਂ ਇਹਨਾਂ ਨੂੰ ਚੋਣ ਪ੍ਰਚਾਰ ਕੋਈ ਕਰਨ ਦਿੰਦਾ ਨਹੀਂ। ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਸੀ ਉਹਦਾ ਪ੍ਰਧਾਨ ਮੰਤਰੀ ਜਦੋਂ ਅਸੀਂ ਪੁੱਛਦੇ ਕਿ ਆ ਕੇ ਜਵਾਬ ਦੇਣਾ ਚਾਹੀਦਾ ਕਿ ਜੋ ਬੇਇਨਸਾਫੀ ਕਿਸਾਨਾਂ ਦੇ ਨਾਲ ਹੋਇਆ, ਜੋ ਜ਼ਬਰ ਕਿਸਾਨਾਂ ਦੇ ਉੱਪਰ ਹੋਇਆ, ਉਹਦਾ ਜਵਾਬ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ। ਜਿਹੜੀ ਪੰਜਾਬ ਦੇ ਨਾਲ ਐਡੀ ਵੱਡੀ ਬੇਇਨਸਾਫੀ ਉਹਨਾਂ ਦੇ ਰਾਜ ਦੇ ਵਿੱਚ ਹੋਈ ਹੈ, ਉਹਦਾ ਪ੍ਰਧਾਨ ਮੰਤਰੀ ਜੀ ਨੂੰ ਜਵਾਬ ਦੇਣਾ ਚਾਹੀਦਾ। ਜੇ ਸਾਡੇ ਗੁਰਦਾਸਪੁਰ ਦੀ ਧਰਤੀ ਤੇ ਆ ਰਹੇ ਆ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਜਿਹੜੀਆਂ ਸਹੂਲਤਾਂ ਹਿਮਾਚਲ ਤੇ J&K 'ਚ ਦਿੱਤੀਆਂ ਜਾਂਦੀਆਂ ਇੰਡਸਟਰੀ ਨੂੰ, ਉਹ ਸਾਡੀ ਬਟਾਲੇ ਦੀ ਤੇ ਸਾਡੀ ਜਿਹੜੀ ਗੁਰਦਾਸਪੁਰ ਤੇ ਪਠਾਨਕੋਟ ਦੀ ਇੰਡਸਟਰੀ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਜਿਹੜਾ ਕੰਡਿਆਲੀ
ਵੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਗੁਰਦਾਸਪੁਰ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸੂਝਵਾਨ, ਪੜ੍ਹੇ ਲਿਖੇ, ਇਮਾਨਦਾਰ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਉਮੀਦਵਾਰ ਬਣਾਇਆ ਤੇ ਸਿੱਖਿਆ ਮੰਤਰੀ ਵੀ ਰਹੇ ਨੇ, ਹੁਣ ਸਪੋਕਸਮੈਨ ਨੇ ਸ਼੍ਰੋਮਣੀ ਅਕਾਲੀ ਦਲ ਦੇ। ਵਧੀਆ ਇਨਸਾਨ ਨੇ, ਉਹ ਸਾਡੇ ਕੋਲ ਆਏ ਨੇ, ਅਸੀਂ ਬੜੀ ਇਹ ਗੱਲ ਦੇ ਵਿੱਚ ਖੁਸ਼ੀ ਸਮਝਦੇ ਹਾਂ।
ਸੋ ਮੀਟਿੰਗ ਇੱਕ ਵਧੀਆ ਮੀਟਿੰਗ ਹੋਈ ਹੈ, ਜਿਹਦਾ ਆਪ ਮੁਹਾਰੇ ਲੋਕ ਚੱਲ ਕੇ ਇੱਥੇ ਪਿੰਡ ਦੇ ਵਿੱਚ ਇਕੱਠੇ ਹੋਏ ਨੇ।
ਹਾਂਜੀ, ਵੇਖੋ ਜੀ, ਲੋਕ ਦੂਜੀਆਂ ਸਰਕਾਰਾਂ ਦੇ ਜਿਹੜੇ ਝੂਠੇ ਵਾਅਦੇ ਉਹਨਾਂ ਨੇ ਕੀਤੇ ਨੇ।
ਕੀ ਸੁਨੇਹਾ ਆ?
ਪਹਿਲੀ ਸਰਕਾਰ ਜਿਹੜੀ ਬਣੀ, ਕੈਪਟਨ ਅਮਰਿੰਦਰ ਸਿੰਘ ਨੇ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਝੂਠੀ ਸਹੁੰ ਖਾਧੀ, ਮੈਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗਾ, ਘਰ ਘਰ ਨੌਕਰੀਆਂ ਦੇਵਾਂਗਾ। ਫਿਰ ਹੋਰ ਉਹਨੇ ਵਾਅਦੇ ਜਿਹੜੇ ਕੀਤੇ, ਕੋਈ ਵੀ ਵਾਅਦਾ ਉਹਨੇ ਪੂਰਾ ਨਹੀਂ ਕੀਤਾ। ਲੋਕਾਂ ਨੇ ਵਿਸ਼ਵਾਸ ਕਰ ਲਿਆ ਸਹੁੰ ਖਾਣ ਕਰਕੇ। ਹੁਣ ਇਹ ਜਿਹੜੀ ਸਰਕਾਰ ਬਣੀ ਆ 22 ਦੇ ਵਿੱਚ ਭਗਵੰਤ ਮਾਨ ਦੀ, ਇਹਨਾਂ ਨੇ ਵੀ ਮਤਲਬ ਇੱਕ 200 ਯੂਨਿਟ ਤੇ ਸ਼੍ਰੋਮਣੀ ਅਕਾਲੀ ਦਲ ਨੇ ਮਾਫ ਕੀਤਾ ਸੀ, ਇਹਨਾਂ ਨੇ 100 ਵਧਾ ਕੇ 300 ਕਰਤਾ ਵਾ। ਹੋਰ ਇਹਨਾਂ ਨੇ ਕੋਈ ਮਤਲਬ ਨਸ਼ਾ ਕਹਿੰਦੇ 4 ਮਹੀਨਿਆਂ ਦੇ ਵਿੱਚ ਖਤਮ ਕਰਾਂਗੇ, ਉੱਦਾਂ ਹੀ ਮਤਲਬ ਚੱਲ ਰਿਹਾ ਵਾ ਨਸ਼ਾ। ਨੌਜਵਾਨ ਅੱਜ ਹੀ ਇੱਕ ਮਤਲਬ ਡੈਥ ਹੋਈ ਹੈ ਨੌਜਵਾਨ ਦੀ, ਬੜੇ ਮਤਲਬ ਇਹ ਗੱਲਾਂ ਕਹਿਣ ਦੀਆਂ ਹੋਰ ਨੇ, ਕਰਨ ਦੀਆਂ ਮਤਲਬ।
ਸ਼੍ਰੋਮਣੀ ਅਕਾਲੀ ਦਲ ਸੀਨੀਅਰ ਆਗੂ ਹੋਣ ਦੇ ਨਾਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਕਰਾਂਗੇ ਵੀ ਆਪਣੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਜੇ ਪੰਜਾਬ ਦਾ ਭਲਾ ਕਰ ਸਕਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਕਰ ਸਕਦੀ ਹੈ। ਦੂਸਰੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੂੰ ਦਿੱਲੀ ਤੋਂ ਹੁਕਮ ਆਉਂਦੇ ਨੇ, ਸੈਂਟਰ ਸਰਕਾਰ, ਸੈਂਟਰ ਦੇ ਵਿੱਚ ਉਹਨਾਂ ਨੇ ਦੂਜੀਆਂ ਸਟੇਟਾਂ ਨੂੰ ਮੁੱਖ ਰੱਖ ਕੇ ਵੀ ਚੱਲਣਾ ਹੁੰਦਾ, ਉਹ ਇਕੱਲੇ ਪੰਜਾਬ ਦਾ ਕੁਝ ਨਹੀਂ ਸਵਾਰ ਸਕਦੇ।
ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਗਤਾਂ ਚੱਲ ਕੇ ਆਈਆਂ ਨੇ, ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਸੰਗਤਾਂ ਨੇ ਆਣ ਕੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ ਨੇ, ਰੌਣਕਾਂ ਵਧਾਈਆਂ ਨੇ।
ਰੌਣਕਾਂ।
ਬਾਕੀ ਡਾਕਟਰ ਦਲਜੀਤ ਸਿੰਘ ਚੀਮਾ ਵਰਗਾ ਜੋ ਵੀ ਕੈਂਡੀਡੇਟ ਬਹੁਤ ਹੀ ਵਧੀਆ ਕੈਂਡੀਡੇਟ ਨੇ, ਆਉਣ ਵਾਲੇ ਹਲਕੇ ਦੇ ਵਿੱਚ ਵਿਕਾਸ ਕਰ ਸਕਦੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਜੀ ਕਰ ਸਕਦੇ ਨੇ। ਹੋਰ ਕੋਈ ਵੀ ਜਿਹੜਾ ਲੀਡਰ ਵਾ ਗੁਰਦਾਸਪੁਰ ਜ਼ਿਲ੍ਹੇ ਦਾ ਵਿਕਾਸ ਨਹੀਂ ਕਰ ਸਕਦਾ।
ਜੀ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਵੱਧ ਤੋਂ ਵੱਧ ਚੜ੍ਹ ਕੇ ਅਕਾਲੀ ਦਲ ਨੂੰ ਵੋਟਾਂ ਪਾਉਣ, ਉਹਨਾਂ ਦਾ ਸਾਥ ਦੇਣ, ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਦੇ ਵਿੱਚ ਫਤਵਾ ਦੇ ਕੇ ਉਹਨਾਂ ਨੂੰ ਜਿਤਾਉਣ।
ਠੀਕ।
ਵਾਹਿਗੁਰੂ ਜੀ ਵਾਹਿਗੁਰੂ।
ਆ ਵਾਹਿਗੁਰੂ ਜੀ।
ਅਕਾਲੀ ਦਲ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਵਧੀਆ ਸਰਕਾਰ ਆ ਜੀ ਬਾਦਲ ਸਾਹਿਬ ਦੀ। ਬਾਦਲ ਸਾਹਿਬ ਦੇ ਹੁੰਦਿਆਂ ਬੜੀਆਂ ਸਹੂਲਤਾਂ ਮਿਲੀਆਂ ਪਬਲਿਕ ਨੂੰ। ਜੋ ਵੀ ਸਹੂਲਤਾਂ ਮਿਲੀਆਂ ਬਾਦਲ ਸਾਹਿਬ ਦੇ ਟਾਈਮ ਮਿਲੀਆਂ। ਹੁਣ ਤਾਂ ਸਿਰਫ ਟਾਈਮ ਪਾਸ ਕਰਨ ਡੀਆਂ ਸਰਕਾਰਾਂ ਨੇ ਕਰਜ਼ਾ ਲੈ ਲੈ ਕੇ।
ਉਹਨਾਂ ਨੇ ਉਹਨਾਂ ਸਹੂਲਤਾਂ ਦੇ ਨਾਮ ਬਦਲ
ਉਹਨਾਂ ਸਹੂਲਤਾਂ ਦੇ ਨਾਂ ਇੱਦਾਂ ਜੀ।
ਕੇ ਰੱਖ ਕੇ ਕਹਿੰਦੇ ਨੇ ਅਸੀਂ ਦਿੱਤੀਆਂ ਨੇ।
ਬਿਲਕੁਲ ਬਿਲਕੁਲ ਜੀ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਕਾਮਯਾਬ ਕਰੋ ਅਤੇ ਆਉਣ ਵਾਲੇ ਸਮਾਂ ਆਪਣਾ ਭਵਿੱਖ ਵਧੀਆ ਕਰੋ ਜੀ। ਮਿਹਰਬਾਨੀ।
ਮੇਰਾ ਨਾਮ ਅਮਰਵੀਰ ਸਿੰਘ ਝੌਰ, ਮੈਂ ਝੌਰ ਨਗਰ ਦਾ ਰਹਿਣ ਵਾਲਾ ਵਾਂ। ਅੱਜ ਬੜੀ ਮਾਣ ਵਾਲੀ ਗੱਲ ਹੈ ਕਿ ਡਾਕਟਰ ਚੀਮਾ ਵਰਗੀ ਸ਼ਖਸੀਅਤ ਸਾਡੇ ਗ੍ਰਹਿ ਵਿਖੇ ਚੱਲ ਕੇ ਆਏ ਨੇ ਅਤੇ ਸੰਬੋਧਨ ਕੀਤਾ ਇਹਨਾਂ ਨੇ ਸਾਰਿਆਂ ਨੂੰ। ਆਪ ਮੁਹਾਰੇ ਲੋਕ ਵੀ ਇੱਥੇ ਇਕੱਠੇ ਹੋ ਕੇ ਆਏ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ, ਜੋ ਕਿ ਵਧੀਆ ਕੈਂਡੀਡੇਟ ਨੇ, ਬੇਦਾਗ ਜਿਹੜੇ ਨੇ ਉਹ ਕੈਂਡੀਡੇਟ। ਅਜੇ ਤੱਕ ਉਹਨਾਂ ਨੂੰ ਪੋਲੀਟੀਕਲ ਕੈਰੀਅਰ ਦੇ ਵਿੱਚ ਕੋਈ ਦਾਗ ਨਹੀਂ ਹੈਗਾ, ਬਿਲਕੁਲ ਸਾਫ਼ ਤੇ ਨਿਧੜਕ ਨੇਤਾ ਨੇ।
ਹਾਂ,
ਸਿੱਖਿਆ ਮੰਤਰੀ ਵੀ ਰਹਿ ਚੁੱਕੇ ਨੇ, ਬੜੀ ਸੇਵਾ ਕੀਤੀ ਇਹਨਾਂ ਨੇ ਆਪਣੇ ਗੁਰਦਾਸਪੁਰ ਦੇ ਵਿੱਚ। ਮੈਰੀਟੋਰੀਅਸ ਸਕੂਲ ਇਹਨਾਂ ਨੇ ਇੱਥੇ ਬਣਾਇਆ, ਉਦੋਂ ਗੁਰਵਿੰਦ ਸਿੰਘ ਬੱਬੇਹਾਲੀ ਮੌਜੂਦਾ ਵਿਧਾਇਕ ਸਨ, ਉਹਨਾਂ ਦੇ ਰਹਿਨੁਮਾਈ ਹੇਠ ਇਹਨਾਂ ਨੇ ਸਾਰਾ ਕੰਮ ਕੀਤਾ ਵਾ।
ਬਣਾ ਕਾਲਜ।
ਯੂਥ ਹੋਣ ਦੇ ਨਾਤੇ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੋਟਰ ਨੂੰ?
ਵੇਖੋ ਜੀ, ਮੇਰੀ ਬੇਨਤੀ ਇਹ ਹੈ ਕਿ ਚੀਮਾ ਸਾਹਿਬ ਨੂੰ ਚੁਣੋ। ਪਹਿਲ ਦੇ ਆਧਾਰ 'ਤੇ ਸਾਡੀ ਮੰਗ ਹੈ ਵੀ ਨਸ਼ੇ, ਮਾਵਾਂ ਰੋਣ ਡੀਆਂ ਨੇ, ਵਿਚਾਰੇ ਬੱਚੇ ਮਰ ਰਹੇ ਨੇ। ਅੱਜ ਹੀ ਜਿਹੜਾ ਵੀਰ ਜੀ ਨਾਲ ਗੱਲ ਕੀਤੀ ਵੀ ਇੱਕ ਨੌਜਵਾਨ ਦੀ ਡੈਥ ਹੋਈ ਆ। ਪਹਿਲਾ ਮੁੱਦਾ ਯੂਥ ਹੋਣ ਦੇ ਨਾਤੇ ਮੈਂ ਨਸ਼ਾ ਰੱਖਾਂਗਾ, ਨਸ਼ਾ ਮੁਕਤ ਪੰਜਾਬ ਕੀਤਾ ਜਾਵੇ।
ਓਕੇ।